ਪੰਜਾਬ 'ਚ ਮੌਸਮ ਦਾ ਮਿਜ਼ਾਜ ਬਦਲ ਗਿਆ ਅਤੇ ਪੰਜਾਬ 'ਚ ਮੀਂਹ ਕਾਰਨ ਇੱਕ ਵਾਰ ਫਿਰ ਤੋਂ ਠੰਡ ਮਹਿਸੂਸ ਹੋ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਅੰਮ੍ਰਿਤਸਰ 'ਚ ਦੇਰ ਸ਼ਾਮ ਹੋਈ ਭਾਰੀ ਗੜੇਮਾਰੀ ਤੋਂ ਬਾਅਦ ਅੰਮ੍ਰਿਤਸਰ ਰਾਜਾ ਸਾਂਸੀ ਹਲਕੇ ਦੀਆਂ ਸੜਕਾਂ ਬਰਫੀਲੇ ਇਲਾਕਿਆਂ ਤੋਂ ਘੱਟ ਨਹੀਂ ਨਜ਼ਰ ਆ ਰਹੀਆਂ ਅਤੇ ਸੜਕਾਂ ਤੇ ਕਾਫੀ ਬਰਫ਼ ਇਕੱਠੀ ਹੋ ਗਈ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਵਾਸੀ ਏਅਰਪੋਰਟ ਰੋਡ ਅਤੇ ਰਾਜਾ ਸਾਂਸੀ ਹਲਕੇ ਪਹੁੰਚੇ ਅਤੇ ਉੱਥੇ ਉਹਨਾਂ ਨੇ ਸੜਕ ਤੇ ਖਿਲਰੀ ਬਰਫ਼ ਦੇਖ ਸ਼ਿਮਲੇ ਦਾ ਨਜ਼ਾਰਾ ਮਾਣਿਆ। ਇਸ ਦੌਰਾਨ ਸ਼ਹਿਰ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਕਸਰ ਹੀ ਉਹ ਅਜਿਹੀ ਬਰਫ਼ ਦਾ ਨਜ਼ਾਰਾ ਦੇਖਣ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਾਂਦੇ ਨੇ, ਲੇਕਿਨ ਹੁਣ ਬਰਫ਼ ਦਾ ਨਜ਼ਾਰਾ ਅੰਮ੍ਰਿਤਸਰ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਅੰਮ੍ਰਿਤਸਰ 'ਚ ਇਹ ਨਜ਼ਾਰਾ ਕਦੇ ਨਹੀਂ ਦੇਖਿਆ ਅਤੇ ਹੁਣ ਉਹ ਇੱਥੇ ਆ ਕੇ ਬਰਫ਼ ਨਾਲ ਖੇਡ ਕੇ ਆਪਣਾ ਸ਼ਿਮਲੇ ਜਾਣ ਦਾ ਚਾਅ ਪੂਰਾ ਕਰ ਰਹੇ ਨੇ। ਇਸ ਦੌਰਾਨ ਕੁਝ ਰਾਹਗੀਰਾਂ ਨੇ ਦੱਸਿਆ ਕਿ ਉਹ ਏਅਰਪੋਰਟ ਰੋਡ ਤੋਂ ਗੁਜ਼ਰ ਰਹੇ ਸਨ ਤੇ ਉਹਨਾਂ ਦੇਖਿਆ ਕਿ ਰੋਡ ਪੂਰੀ ਤਰੀਕੇ ਨਾਲ ਬਰਫ਼ ਨਾਲ ਢਕੀ ਹੋਈ ਹੈ ਅਤੇ ਉਹਨਾਂ ਨੇ ਰੁਕ ਕੇ ਬਰਫ਼ ਦਾ ਆਨੰਦ ਮਾਣਿਆ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਦੋ ਚਾਰ ਦਿਨਾਂ ਤੋਂ ਲਗਾਤਾਰ ਬਰਸਾਤ ਕਾਰਨ ਹਿਮਾਚਲ ਦੇ ਕੁੱਲੂ ਇਲਾਕੇ 'ਚ ਕਾਫੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਪੰਜਾਬ 'ਚ ਵੀ ਹੋ ਰਹੀ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਕਾਰਨ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਅਤੇ ਇਸ ਬਰਸਾਤ 'ਚ ਇੱਕ ਵਾਰ ਫਿਰ ਤੋਂ ਠੰਡ ਨੇ ਦਸਤਕ ਦੇ ਦਿੱਤੀ ਹੈ। ਦੂਸਰੇ ਪਾਸੇ ਅੰਮ੍ਰਿਤਸਰ 'ਚ ਹੋਈ ਬਰਸਾਤ ਤੋਂ ਬਾਅਦ ਭਾਰੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ, ਜਿਸ ਨੇ ਕਿ ਸਭ ਨੂੰ ਹੈਰਾਨ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਹ ਗੜੇਮਾਰੀ ਨਾਲ ਆਉਣ ਵਾਲੇ ਦਿਨਾਂ 'ਚ ਮੌਸਮ 'ਚ ਕਿੰਨਾ ਕੁ ਫਰਕ ਦੇਖਣ ਨੂੰ ਮਿਲਦਾ ਹੈ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਆ ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਪੂਰਾ ਨਜ਼ਾਰਾ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ ਹੈ?
ਭਾਈ ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹੈਂ, ਬਰਫ਼ ਪੈ ਗਈ ਹੈ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ ਬਰਫ਼, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਹਾਂ ਵੇਖ ਹਾਲੇ ਮੈਂ ਹੁਣ ਅੱਗੇ ਨੂੰ ਘਟ ਗਿਆ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆ ਆਹ ਵੇਖੋ ਜੀ।
ਪੰਜਾਬ 'ਚ ਮੌਸਮ ਦਾ ਮਿਜ਼ਾਜ ਬਦਲ ਗਿਆ ਅਤੇ ਪੰਜਾਬ 'ਚ ਮੀਂਹ ਕਾਰਨ ਇੱਕ ਵਾਰ ਫਿਰ ਤੋਂ ਠੰਡ ਮਹਿਸੂਸ ਹੋ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਅੰਮ੍ਰਿਤਸਰ 'ਚ ਦੇਰ ਸ਼ਾਮ ਹੋਈ ਭਾਰੀ ਗੜੇਮਾਰੀ ਤੋਂ ਬਾਅਦ ਅੰਮ੍ਰਿਤਸਰ ਰਾਜਾ ਸਾਂਸੀ ਹਲਕੇ ਦੀਆਂ ਸੜਕਾਂ ਬਰਫੀਲੇ ਇਲਾਕਿਆਂ ਤੋਂ ਘੱਟ ਨਹੀਂ ਨਜ਼ਰ ਆ ਰਹੀਆਂ ਅਤੇ ਸੜਕਾਂ ਤੇ ਕਾਫੀ ਬਰਫ਼ ਇਕੱਠੀ ਹੋ ਗਈ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅੰਮ੍ਰਿਤਸਰ ਸ਼ਹਿਰ ਵਾਸੀ ਏਅਰਪੋਰਟ ਰੋਡ ਅਤੇ ਰਾਜਾ ਸਾਂਸੀ ਹਲਕੇ ਪਹੁੰਚੇ ਅਤੇ ਉੱਥੇ ਉਹਨਾਂ ਨੇ ਸੜਕ ਤੇ ਖਿਲਰੀ ਬਰਫ਼ ਦੇਖ ਸ਼ਿਮਲੇ ਦਾ ਨਜ਼ਾਰਾ ਮਾਣਿਆ। ਇਸ ਦੌਰਾਨ ਸ਼ਹਿਰ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਕਸਰ ਹੀ ਉਹ ਅਜਿਹੀ ਬਰਫ਼ ਦਾ ਨਜ਼ਾਰਾ ਦੇਖਣ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਾਂਦੇ ਨੇ, ਲੇਕਿਨ ਹੁਣ ਬਰਫ਼ ਦਾ ਨਜ਼ਾਰਾ ਅੰਮ੍ਰਿਤਸਰ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਅੰਮ੍ਰਿਤਸਰ 'ਚ ਇਹ ਨਜ਼ਾਰਾ ਕਦੇ ਨਹੀਂ ਦੇਖਿਆ ਅਤੇ ਹੁਣ ਉਹ ਇੱਥੇ ਆ ਕੇ ਬਰਫ਼ ਨਾਲ ਖੇਡ ਕੇ ਆਪਣਾ ਸ਼ਿਮਲੇ ਜਾਣ ਦਾ ਚਾਅ ਪੂਰਾ ਕਰ ਰਹੇ ਨੇ। ਇਸ ਦੌਰਾਨ ਕੁਝ ਰਾਹਗੀਰਾਂ ਨੇ ਦੱਸਿਆ ਕਿ ਉਹ ਏਅਰਪੋਰਟ ਰੋਡ ਤੋਂ ਗੁਜ਼ਰ ਰਹੇ ਸਨ ਤੇ ਉਹਨਾਂ ਦੇਖਿਆ ਕਿ ਰੋਡ ਪੂਰੀ ਤਰੀਕੇ ਨਾਲ ਬਰਫ਼ ਨਾਲ ਢਕੀ ਹੋਈ ਹੈ ਅਤੇ ਉਹਨਾਂ ਨੇ ਰੁਕ ਕੇ ਬਰਫ਼ ਦਾ ਆਨੰਦ ਮਾਣਿਆ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਦੋ ਚਾਰ ਦਿਨਾਂ ਤੋਂ ਲਗਾਤਾਰ ਬਰਸਾਤ ਕਾਰਨ ਹਿਮਾਚਲ ਦੇ ਕੁੱਲੂ ਇਲਾਕੇ 'ਚ ਕਾਫੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਪੰਜਾਬ 'ਚ ਵੀ ਹੋ ਰਹੀ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਕਾਰਨ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਅਤੇ ਇਸ ਬਰਸਾਤ 'ਚ ਇੱਕ ਵਾਰ ਫਿਰ ਤੋਂ ਠੰਡ ਨੇ ਦਸਤਕ ਦੇ ਦਿੱਤੀ ਹੈ। ਦੂਸਰੇ ਪਾਸੇ ਅੰਮ੍ਰਿਤਸਰ 'ਚ ਹੋਈ ਬਰਸਾਤ ਤੋਂ ਬਾਅਦ ਭਾਰੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ, ਜਿਸ ਨੇ ਕਿ ਸਭ ਨੂੰ ਹੈਰਾਨ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਹ ਗੜੇਮਾਰੀ ਨਾਲ ਆਉਣ ਵਾਲੇ ਦਿਨਾਂ 'ਚ ਮੌਸਮ 'ਚ ਕਿੰਨਾ ਕੁ ਫਰਕ ਦੇਖਣ ਨੂੰ ਮਿਲਦਾ ਹੈ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਪੂਰਾ ਨਜ਼ਾਰਾ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋ ਲੋਕੀ ਸ਼ਿਮਲੇ ਜਾਂਦੇ ਆ, ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਖਾਲਸਾ।
ਵੇਖੀ
ਭਾਈ ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ ਬਰਫ਼, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ,
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ। ਤੁਹਾਨੂੰ ਵਿਖਾ ਦਿੰਦੇ ਹਾਂ ਵੇਖ ਹਾਲੇ ਮੈਂ ਹੁਣ ਅੱਗੇ ਨੂੰ ਘਟ ਗਿਆ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆ, ਆਹ ਵੇਖੋ ਜੀ।